ਖਨੌਰੀ ਬਾਰਡਰ ਦੀਆਂ ਲਗਾਤਾਰ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਇੱਥੇ ਲਗਾਤਾਰ ਇਕੱਠ ਜਿਹੜੇ ਨੇ ਵਧਣੇ ਸ਼ੁਰੂ ਹੋ ਚੁੱਕੇ ਨੇ ਔਰ ਜਿਸ ਢੰਗ ਦੇ ਨਾਲ ਲਗਾਤਾਰ ਕਿਸਾਨ ਜਿਹੜੇ ਨੇ ਆਪਣੀ ਮੰਗਾਂ ਨੂੰ ਲੈ ਕੇ ਇੱਥੇ ਮੋਰਚੇ ਦੇ ਉੱਪਰ ਡਟੇ ਹੋਏ ਨੇ। ਸਾਬਕਾ ਫੌਜੀ ਜਿਹੜੇ ਨੇ ਅੱਜ ਉਹ ਵੀ ਆਪਣਾ ਜੱਥਾ ਲੈ ਕੇ ਇੱਥੇ ਪਹੁੰਚੇ ਨੇ, ਗੱਲਬਾਤ ਕਰਨੇ ਆ। ਕੀ ਕਹਿਣਾ ਚਾਹੋਗੇ ਜੀ, ਤੁਸੀਂ ਅੱਜ ਅੰਦੋਲਨ ਦਾ ਹਿੱਸਾ ਬਣਨ ਲਈ ਇੱਥੇ ਪੁੱਜੇ ਹੋ ਔਰ ਲਗਾਤਾਰ ਇਕੱਠ ਜਿਹੜੇ ਨੇ ਉਹ ਵਧਣੇ ਸ਼ੁਰੂ ਹੋ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੈਲਜੀਅਮ ਦੀ, ਯੂਰਪ ਦੀ ਬੈਲਜੀਅਮ ਦੀ ਧਰਤੀ ਤੋਂ ਪਹੁੰਚਿਆ। ਜਦੋਂ ਪਤਾ ਲੱਗਾ ਤਾਂ ਮੇਰੇ ਤੋਂ ਰਿਹਾ ਨਾ ਗਿਆ ਕਿ ਮੈਂ, ਕਿਉਂਕਿ ਮੈਂ ਨਾਲ ਐਕਸ ਆਰਮੀ ਦਾ ਵੀ ਸੋਲਜਰ ਵੀ ਹਾਂ, ਤੇ ਇਸ ਵਾਸਤੇ ਬੜੇ ਦੁੱਖ ਦੀ ਗੱਲ ਏ ਕਿ ਜਦੋਂ ਅਸੀਂ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਲਾਉਂਦੇ ਹਾਂ ਤੇ ਅੱਜ ਸਾਡੇ ਕਿਸਾਨ ਵੀਰਾਂ ਨੂੰ ਸੜਕਾਂ ਦੇ ਰੋਲਣ ਵਾਸਤੇ ਕਿੰਨੇ ਕਿੰਨੇ ਚਿਰਾਂ ਤੋਂ, ਕਈ ਲੰਮੇ ਸਮੇਂ ਤੋਂ ਬਹਿਣਾ ਪੈ ਰਿਹਾ ਹੈ। ਇਹ ਬੜੀ ਅਫਸੋਸ ਤੇ ਦੁੱਖ ਦੀ ਗੱਲ ਹੈ ਭਾਰਤ ਸਰਕਾਰ ਵਾਸਤੇ, ਜੋ ਕਿ ਦੂਜੇ ਪਾਸੇ ਗੱਲ ਕਰੀਏ ਤੇ ਭਾਰਤ ਸਰਕਾਰ ਨੂੰ ਆਜ਼ਾਦੀ ਦਿਵਾਉਣ ਵਾਲੇ ਪਚਾਸੀ ਤੋਂ ਨੱਬੇ ਪਰਸੈਂਟ ਖੁਦ ਇਹ ਗੱਲ ਮੰਨਦੇ ਆ, ਸਰਕਾਰ ਮੰਨਦੀ ਹੈ, ਹਿੰਦੁਸਤਾਨ ਭਾਰਤ ਦੀ ਸਰਕਾਰ ਮੰਨਦੀ ਹੈ ਕਿ ਪਚਾਸੀ ਤੋਂ ਨੱਬੇ ਪਰਸੈਂਟ ਕੁਰਬਾਨੀਆਂ ਦੇਣ ਵਾਲੇ ਸਾਡੇ ਵੱਡੇ ਵਡੇਰੇ, ਤੇ ਅੱਜ ਸਾਡੀ ਹਾਲਤ ਕੀ ਹੋਈ ਏ। ਅਸੀਂ ਇਸ ਵਾਸਤੇ ਅੱਜ ਰੋਸ ਮੁਜ਼ਾਹਰਾ ਇੱਥੇ ਸਾਡੇ ਵੀਰ ਜੀ ਸੂਬੇਦਾਰ ਜੋਗਿੰਦਰ ਸਿੰਘ ਦੌੜ ਕੇ, ਜੋ ਕਿ ਪਟਿਆਲੇ ਰਹਿਣ ਵਾਲੇ ਨੇ, ਪਟਿਆਲੇ ਤੋਂ ਇੱਥੇ ਦੌੜ ਕੇ ਆਏ ਆ, ਤੇ ਅਸੀਂ ਸਿਰਫ ਇੱਕ ਆਪਣਾ ਰੋਸ ਪ੍ਰਗਟ ਕਰਨ ਵਾਸਤੇ ਇੱਥੇ ਪਹੁੰਚੇ ਆ। ਦੂਜਾ ਸਾਡੇ ਸਤਿਕਾਰਯੋਗ ਬਾਪੂ ਜਗਜੀਤ ਸਿੰਘ ਡੱਲੇਵਾਲੇ, ਉਹ ਜੋ ਕਿ ਮਰਨ ਵਰਤ ਰੱਖੇ ਨੇ। ਬੜੀ ਅਫਸੋਸ ਦੀ ਗੱਲ ਏ ਕਿ ਆਹ ਜਿਹੜਾ ਇੱਕ ਭਾਰਤ ਨੂੰ ਸਾਡੇ ਵੱਡੇ ਵਡੇਰਿਆਂ ਨੇ ਆਜ਼ਾਦ ਕਰਵਾਇਆ, ਅੱਜ ਸਾਨੂੰ ਮਰਨ ਵਰਤ ਰੱਖਣੇ ਪੈ ਗਏ ਆ। ਇਹ ਨਹੀਂ ਹੋਣਾ ਚਾਹੀਦਾ। ਸਰਕਾਰ ਨੂੰ ਬੇਨਤੀ ਵੀ ਕਰਨੇ ਆ, ਤੇ ਅਸੀਂ ਬੇਨਤੀ ਪਹਿਲਾਂ ਸਾਡੀ ਬੇਨਤੀ ਏ, ਤੇ ਜੇ ਸਾਡੀ ਸਰਕਾਰ ਬੇਨਤੀ ਨਹੀਂ ਮੰਨਦੀ ਤੇ ਫਿਰ ਸਰਕਾਰ ਨੂੰ ਪਤਾ ਕਿ ਜੇ ਅਸੀਂ ਦੇਸ਼ ਦੀ ਰੱਖਿਆ ਕਰ ਸਕਨੇ ਆ ਸਾਡੀ ਬਦੌਲਤ। ਇਹ ਸਾਰੇ ਮੇਰੇ ਵੀਰ, ਬਹੁਤ ਬਹੁਤ ਇਹਨਾਂ ਸਾਰਿਆਂ ਦਾ ਧੰਨਵਾਦ। ਇਹ ਮੇਰੇ ਵੀਰ ਸਾਰੇ ਪੰਜਾਬ ਤੋਂ, ਮਲੋਟ ਤੋਂ, ਕਿੱਥੋਂ ਕਿੱਥੋਂ ਚੱਲ ਕੇ ਆਏ ਨੇ ਸਾਬਕਾ ਸੈਨਿਕ। ਇਹ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਜੇ ਅਸੀਂ ਆਪਣੀ ਆਈ ਤੇ ਆ ਗਏ ਤੇ ਫਿਰ ਇਹ ਕੰਮ ਸਾਡੇ ਵਾਸਤੇ ਕੋਈ ਖਾਸ ਏਡਾ ਜ਼ਿਆਦਾ ਨਹੀਂ। ਜੇ ਅਸੀਂ ਆਪਣੇ ਇੱਕ ਦੇਸ਼ ਦੀ ਰੱਖਿਆ ਕਰ ਸਕਦੇ ਹਾਂ ਤੇ ਅਸੀਂ ਆਪਣੀ ਸਟੇਟ ਨੂੰ ਬੜੇ ਆਰਾਮ ਦੇ ਨਾਲ ਬਚਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇੱਕ ਪਾਸੇ ਕਿਸਾਨਾਂ ਦੀ ਗੱਲ ਕੀਤੀ, ਦੂਜੇ ਪਾਸੇ ਜਵਾਨਾਂ ਦੀ। ਜੈ ਜਵਾਨ ਜੈ ਕਿਸਾਨ ਦਾ ਤੁਸੀਂ ਨਾਰਾ ਵੀ ਦਿੱਤਾ, ਲੇਕਿਨ ਅੱਜ ਜਿਹੜੀ ਸਥਿਤੀ ਇੱਥੇ ਵੇਖਣ ਨੂੰ ਮਿਲ ਰਹੀ ਹੈ, ਜਿਹੜੀ ਸਿਚੁਏਸ਼ਨ ਇੱਥੇ ਵੇਖਣ ਨੂੰ ਮਿਲ ਰਹੀ ਹੈ, ਇਸ ਤੋਂ ਇਲਾਵਾ ਜਿਹੜਾ ਅਸੀਂ ਸ਼ੰਭੂ ਬੈਰੀਅਰ ਦੀ ਗੱਲ ਕਰੀਏ, ਕਿਸਾਨਾਂ ਦੇ ਉੱਪਰ ਜਵਾਨ ਹੀ ਤਸ਼ੱਦਦ ਢਾਂਦੇ ਹੋਏ ਨਜ਼ਰ ਆ ਰਹੇ ਨੇ, ਯਾਨੀ ਸਰਕਾਰਾਂ ਦੀ ਨੀਤੀਆਂ ਨੇ ਦੋਨਾਂ ਨੂੰ ਆਹਮਣੇ ਸਾਹਮਣੇ ਖੜਾ ਕਰਤਾ। ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਇਹੀ ਸਾਨੂੰ ਸਭ ਤੋਂ ਵੱਡਾ ਜਿਹੜਾ ਦੁੱਖ ਸਾਨੂੰ ਇਸੇ ਚੀਜ਼ ਦਾ ਹੀ ਆ ਰਿਹਾ ਹੈ ਕਿ ਜੇ ਅਸੀਂ ਵੀ ਕੋਈ ਬਾਹਰਲੇ ਮੁਲਕਾਂ 'ਚ ਜਾ ਕੇ ਆਪਣਾ ਸਿਰਫ ਰੋਟੀ ਦਾ ਵਸੇਬੇ ਵਾਸਤੇ ਗਏ ਆ ਤੇ ਉਹ ਅਸੀਂ ਇਹਨਾਂ ਸਰਕਾਰਾਂ ਤੋਂ ਦੁਖੀ ਹੋ ਕੇ ਗਏ ਆ। ਤੇ ਅੱਜ ਅਫਸੋਸ ਸਾਨੂੰ ਇਸ ਗੱਲ ਦਾ ਹੈ ਕਿ ਅਸੀਂ ਸਰਕਾਰ ਦੇ ਨਾਲ ਨਾਲ ਜਿਹੜੇ ਸਾਡੇ ਆਪਣੇ ਵੀ ਲੀਡਰ ਨੇ, ਸਾਡੇ ਲੀਡਰਾਂ ਨੇ ਹੀ ਸਾਡਾ ਇਹ ਹਾਲ ਕੀਤਾ। ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਜੇ ਸਾਡੇ ਲੀਡਰ ਸਹੀ ਠੀਕ ਹੁੰਦੇ ਤੇ ਸਾਨੂੰ ਅੱਜ ਆਹ ਦਿਨ ਨਾ ਵੇਖਣੇ ਪੈਂਦੇ।
ਬਿਲਕੁਲ, ਦੇਖੋ, ਲੀਡਰ ਠੀਕ ਹੁੰਦੇ ਤੇ ਆਹ ਦਿਨ ਨਾ ਵੇਖਣੇ ਪੈਂਦੇ। ਔਰ ਜਿਹੜੀ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ, ਸਿੰਘ ਸਾਹਿਬ ਜਿਹੜੇ ਨੇ ਪਟਿਆਲਾ ਤੋਂ ਆਏ ਨੇ, ਪੈਦਲ ਆਏ ਨੇ, ਔਰ ਆਹੀ ਮਜ਼ਬੂਤੀ ਹੈ ਇਸ ਅੰਦੋਲਨ ਦੀ, ਦੌੜ ਲਾ ਕੇ ਉੱਥੋਂ ਇੱਥੋਂ ਤੱਕ ਪਹੁੰਚੇ। ਔਰ ਇਸ ਢੰਗ ਦੇ ਜਿਹੜੇ ਲੋਕ ਨੇ, ਉਹੀ ਇਸ ਅੰਦੋਲਨ ਨੂੰ ਹੋਰ ਮਜ਼ਬੂਤ ਕਰਦੇ ਨੇ। ਕੀ ਕਹਿਣਾ ਚਾਹੋਗੇ ਜੀ, ਅੱਜ ਤੁਸੀਂ ਦੌੜ ਲਾ ਕੇ ਪਟਿਆਲੇ ਤੋਂ ਖਨੌਰੀ ਤੱਕ ਪਹੁੰਚੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡੇ ਤਾਂ ਚੈਨਲ ਦਾ ਧੰਨਵਾਦ ਕਰਦੇ ਹਾਂ ਬਹੁਤ ਬਹੁਤ, ਜਿਹੜੇ ਸਾਨੂੰ ਤੁਸੀਂ ਕਵਰ ਕਰਨ ਆਏ ਹੋ। ਤਾਂ ਦੂਜੀ ਬੇਨਤੀ ਕਿ ਸਾਡੇ ਜਿਹੜੇ ਸਤਿਕਾਰਯੋਗ ਜਗਜੀਤ ਸਿੰਘ ਜੀ ਡੱਲੇਵਾਲ ਬੈਠੇ ਨੇ ਮਰਨ ਵਰਤ ਤੇ, ਉਹਨਾਂ ਦੀਆਂ ਲੰਮੀਆਂ ਉਮਰਾਂ ਦੀਆਂ ਅਸੀਂ ਅਰਦਾਸਾਂ ਕਰਨ ਆਏ ਹਾਂ ਤੇ ਸਰਕਾਰ ਨੂੰ ਅਸੀਂ ਇਹ ਕਹਿਣ ਆਏ ਹਾਂ ਕਿ ਤੁਸੀਂ ਇਹ ਮੰਨਿਆ, ਪਹਿਲਾਂ ਜਦੋਂ ਕਿਸਾਨ ਮੋਰਚਾ ਲੱਗਿਆ ਸੀਗਾ, ਜਦੋਂ ਤਿੰਨ ਬਿੱਲ ਉਹਨਾਂ ਨੇ ਜਿਹੜੇ ਵਾਪਸ ਲਏ ਸੀ, ਜਿਹੜੇ ਕਾਨੂੰਨ ਬਣਾਏ ਸੀ ਉਹਨਾਂ ਨੇ, ਉਹ ਵਾਪਸ ਲਏ ਸੀ, ਤੇ ਉਸ ਤੋਂ ਉਦੋਂ ਇਹਨਾਂ ਨੇ ਮੰਨਿਆ ਸੀ ਕਿ ਤੁਹਾਨੂੰ ਅਸੀਂ ਐਮਐਸਪੀ ਦਵਾਂਗੇ। ਤੇ ਫਿਰ ਅੱਜ ਉਹ ਐਮਐਸਪੀ ਦਵਾਂਗੇ ਤੇ ਉਹ ਸਰਕਾਰ ਦੇਖੋ ਜਿਹੜੇ ਸਰੇਆਮ ਵੀ ਜਿਹੜੀ ਮੁੱਕਰ ਰਹੀ ਆ ਵੀ ਅਸੀਂ ਨਹੀਂ ਦਵਾਂਗੇ। ਦੇਖੋ, ਅੱਜ ਕਿਸਾਨਾਂ ਦੇ ਉੱਤੇ ਬੈਰੀਕੇਡ, ਐਡੇ ਐਡੇ ਵੱਡੀਆਂ ਦੀਵਾਰਾਂ, ਕਿ ਅਸੀਂ ਦੇਖੋ ਸਾਨੂੰ ਇੱਕ ਇਹ ਵੀ ਮਤਲਬ ਵਰਤਿਆ ਜਾ ਰਿਹਾ ਕਿ ਇਹ ਜਿਹੜੇ ਕਿਸਾਨ ਨੇ ਅੱਤਵਾਦੀ ਨੇ। ਤੇ ਦੇਖੋ, ਇਹ ਇਹ ਅੱਤਵਾਦੀ ਨੇ ਜਿਹੜੇ ਸੜਕਾਂ ਤੇ ਵਿਚਾਰੇ ਜਿਹੜਾ ਅੰਨਦਾਤਾ ਹੈ, ਦੇਸ਼ ਨੂੰ ਉਗਾ ਕੇ ਜ਼ਮੀਨ ਦੇ ਵਿੱਚੋਂ ਉਗਾ ਕੇ ਪੈਦਾਵਾਰ ਕਰਕੇ ਸਾਰੇ ਮਤਲਬ ਉਹਨੂੰ ਆਪਾਂ ਢਿੱਡ ਭਰਦੇ ਹਾਂ। ਜੇ ਕਿਸਾਨ ਨਾ ਹੋਵੇ ਤਾਂ ਕੁਝ ਵੀ ਨਹੀਂ ਹੋ ਸਕਦਾ। ਤੇ ਇਸ ਕਰਕੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਸਰਕਾਰ ਨੂੰ ਜਲਦੀ ਤੋਂ ਜਲਦੀ ਜਿਹੜੀਆਂ ਮੰਨਣੀਆਂ ਚਾਹੀਦੀਆਂ ਨੇ। ਤੇ ਅਸੀਂ ਇਹ ਸਾਬਕਾ ਫੌਜੀ ਜਿਹੜੇ ਸਰਹੱਦਾਂ ਤੇ ਰਹਿ ਕੇ ਆਪਣਾ ਦੇਸ਼ ਦੀ ਸੇਵਾ ਕੀਤੀ ਹੈ, ਤੇ ਅੱਜ ਅਸੀਂ ਜਦ ਸਾਡਾ ਜਿਹੜਾ ਖੂਨ ਖੌਲਦਾ, ਖੂਨ ਉਬਾਲੇ ਮਾਰਦਾ ਕਿ ਜਦੋਂ ਅਸੀਂ ਅਸੀਂ ਵੀ ਦੇਖੋ ਕਿਸਾਨਾਂ ਦੇ, ਪਹਿਲਾਂ ਕਿਸਾਨਾਂ ਦੇ ਪੁੱਤਰਾਂ ਤੇ ਫਿਰ ਫੌਜੀ ਹਾਂ, ਤੇ ਸਾਰੇ ਅਸੀਂ ਘਰਾਂ ਦੇ ਵਿੱਚ ਨਹੀਂ ਬਹਿ ਸਕਦੇ। ਇਸ ਤਰੀਕੇ ਨਾਲ ਪਹਿਲਾਂ ਵੀ ਅਸੀਂ ਫੌਜੀਆਂ ਨੇ ਦੌ ਮੈਂ ਰੇਸ ਲਾ ਲਾ ਕੇ ਦੋ ਵਾਰੀ ਦੌੜ ਦੌੜ ਕੇ ਮੈਂ ਸਿੰਘੂ ਬਾਰਡਰ ਤੇ ਵੀ ਗਿਆ ਸੀਗਾ। ਤੇ ਅੱਜ
ਆਹ ਸਿਹਤ ਕਿੱਥੋਂ ਮਿਲੀ ਤੁਹਾਨੂੰ ਕਿ ਹਾਂ ਦੌੜ ਲਾ ਕੇ ਅੰਦੋਲਨ ਦਾ ਹਿੱਸਾ ਬਣਿਆ ਜਾਏ?
ਮੈਨੂੰ ਦੇਖੋ, ਮੈਂ ਜਿਹੜੇ ਮੈਂ ਹੁਣ ਗੱਲ ਆਡੀਓ ਮੇਰੀ ਲੰਮੀ ਹੋ ਜੂਗੀ, ਮੈਂ ਬੋਲਣਾ ਇੰਨਾ, ਤੁਹਾਡਾ ਵੀ ਟਾਈਮ ਆ। ਦੇਖੋ, ਮੈਂ ਨਾ ਇੱਕ ਆਪਾਂ ਮੈਂ ਅਕਸਰ ਹੀ ਗੱਲ ਕਰਦਾ ਨਾ, ਇੱਕ ਬਾਪੂ ਜੀ ਨੂੰ ਇਹਨਾਂ ਨੇ ਬੈਰੀਅਰ ਤੇ ਹੁਣ ਸੁਣਨਾ ਫਿਰ, ਇੱਕ ਬਾਪੂ ਜੀ ਦੀ ਉਮਰ ਸੀ ਸੱਤਰ ਸਾਲ। ਉਹ ਜਦੋਂ ਬੈਰੀਗੇਡ ਤੇ ਨਾ, ਮੈਂ ਘਰ ਬੈਠਾ ਸੀ ਆਰਾਮ ਨਾਲ, ਸਾਨੂੰ ਸੰਘਰਸ਼ਾਂ ਦਾ ਕੋਈ ਪਤਾ ਨਹੀਂ ਸੀਗਾ, ਕਿਉਂ ਅਸੀਂ ਪੈਨਸ਼ਨ ਆਏ ਸੀਗੇ ਤੇ ਸਾਨੂੰ ਕੋਈ ਪਤਾ ਨਹੀਂ, ਅਸੀਂ ਆਪਣੇ ਦੇਸ਼ ਦੀ ਸੇਵਾ ਕਰਦੇ ਹਾਂ। ਸਾਡੇ ਸਾਡੇ ਖੂਨ ਦੇ ਵਿੱਚ ਇਹੀ ਹੁੰਦਾ ਕਿ ਇਮਾਨਦਾਰੀ ਤੇ ਵਫਾਦਾਰੀ ਨਾਲ ਕੰਮ ਕਰਨਾ। ਤੇ ਜਦੋਂ ਇਹ ਧਰਨਾ ਜਿਹੜਾ ਲੱਗਿਆ, ਪਹਿਲਾਂ ਤੇ ਇਸ ਤਰ੍ਹਾਂ ਦੇ ਧਰਨਾ ਸਾਡੇ ਹੁੰਦਿਆਂ ਤਾਂ ਕਦੀ ਲੱਗਿਆ ਨਹੀਂ ਸੀਗਾ। ਤੇ ਜਦੋਂ ਧਰਨਾ ਲੱਗਿਆ ਤੇ ਇੱਕ ਬਾਪੂ ਜੀ ਸਾਈਕਲ ਤੇ ਜਾ ਰਹੇ ਸੀ, ਕਈਆਂ ਨੇ ਵੀਡੀਓ ਉਹ ਦੇਖੀ ਹੋਣੀ ਆ, ਤੇ ਉਹ ਬੈਰੀਅਰ ਤੇ ਰੋਏ ਉਹ ਬਾਪੂ ਜੀ। ਉਹਨਾਂ ਨੂੰ ਬਾਪੂ ਜੀ ਨੂੰ ਬੈਰੀਅਰ ਤੇ ਪ੍ਰਸ਼ਾਸਨ ਨੇ ਪੁੱਛਿਆ, ਕਹਿੰਦੇ ਵੀ ਤੁਸੀਂ ਕਿੱਥੇ ਜਾ ਰਹੇ ਹੋ? ਉਹ ਕਹਿੰਦੇ ਜੀ ਅਸੀਂ ਜਾ ਰਹੇ ਹਾਂ ਆਪਣਾ ਦਿੱਲੀ ਧਰਨੇ ਦੇ ਉੱਤੇ। ਉਹ ਕਹਿੰਦੇ ਵੀ ਫਿਰ ਤੁਸੀਂ ਹੁਣ ਕਦੋਂ ਆਓਗੇ? ਕਹਿੰਦੇ ਵੀ ਹੁਣ ਤਾਂ ਆਉਣਾ ਮੁਸ਼ਕਲ ਹੈ, ਜੇ ਫਸਲਾਂ ਬਚਣਗੀਆਂ ਤੇ ਸਾਡੀਆਂ ਨਸਲਾਂ ਬਚਣਗੀਆਂ, ਤੇ ਫਸਲਾਂ ਨਸਲਾਂ ਬਚਣਗੀਆਂ ਤੇ ਵਾਪਸ ਆਵਾਂਗੇ। ਮੈਂ ਤੇ ਘਰ ਸਾਰਾ ਕੁਝ ਕਹਿ ਕੇ ਆਇਆ ਵੀ ਮੈਂ ਵਾਪਸ ਨਹੀਂ। ਮੈਂ ਟੀਵੀ ਦੇਖ ਰਿਹਾ ਸੀ, ਸੱਚ ਕਹਿ ਰਿਹਾ, ਤੇ ਮੈਂ ਉਸ ਬਾਪੂ ਜੀ ਨੂੰ ਵੇਖ ਕੇ, ਕਿਉਂ ਮੈਂ ਫੌਜ ਦੇ ਵਿੱਚ ਬਿਆਲੀ ਕਿਲੋਮੀਟਰ ਰਨਿੰਗ ਜਿਹੜੀ ਹੈ ਕਰਦਾ ਹੁੰਦਾ ਸੀਗਾ ਮੈਰਾਥਨ, ਤੇ ਉਹੀ ਮੇਰੀ ਵੀ ਸੱਠ ਸਾਲ ਉਮਰ ਹੈ, ਜਜ਼ਬਾ ਜਨੂਨ ਮੇਰੇ ਵਿੱਚ ਹੈਗਾ ਸੀ, ਤੇ ਮਨਾ ਵੀ ਕਿ ਜੇ ਉਹ ਜਾ ਸਕਦਾ ਸਾਈਕਲ ਤੇ ਤੂੰ ਪੈਦਲ ਵੀ ਜਾ ਸਕਦਾ। ਚਾਰ ਦਿਨਾਂ ਦੇ ਵਿੱਚ ਅਸੀਂ ਟੀਚਾ ਰੱਖਿਆ ਤੇ ਅਸੀਂ ਚਾਰ ਦਿਨਾਂ ਦੇ ਵਿੱਚ ਦੋ ਸੌ ਪਚਵੰਜਾ ਕਿਲੋਮੀਟਰ ਰਨ ਕਰਕੇ ਸਿੰਘੂ ਬਾਰਡਰ ਤੇ ਮੈਂ ਪਹੁੰਚਦਾ ਹੁੰਦਾ ਸੀਗਾ। ਲਾਈਵ ਮੈਂ ਉੱਥੇ ਚੱਲਿਆ, ਜਿੱਦਣ ਧਰਨਾ ਸਟਾਰਟ ਹੋਇਆ ਉਦੋਂ ਮੈਂ ਗਿਆ ਨਵੰਬਰ ਦੇ ਵਿੱਚ, ਜਦੋਂ ਵਾਪਸ ਛੱਬੀ ਤਰੀਕ ਨੂੰ।
ਇਸ ਇਸ ਧਰਨੇ 'ਚ ਸ਼ਾਮਲ ਹੋਣ ਲਈ ਕਦੋਂ ਚੱਲੇ ਸੀ ਘਰੋਂ?
ਇਸ ਧਰਨੇ ਦੇ ਵਿੱਚ ਅੱਜ ਜੀ, ਅੱਜ ਸਵੇਰੇ ਚੱਲੇ ਸੀਗੇ।
ਆ ਸਵੇਰੇ
ਸਾਬਕਾ ਫੌਜੀਆਂ ਨੂੰ ਮੈਂ ਵੀਰ ਜੀ ਨੇ ਸਾਡੇ ਸਤਨਾਮ ਸਿੰਘ ਜੀ ਜੋਗੇਵਾਲ, ਸੁਖਦੇਵ ਸਿੰਘ ਜੀ ਬੈਲਜੀਅਮ, ਕਿਰਪਾਲ ਸਿੰਘ ਜੀ ਬਾਦੀਆਂ, ਸਾਡੇ ਜਿਹੜੇ ਸਤਿਕਾਰ, ਮੈਂ ਮੈਨੂੰ ਕੁਝ ਨਹੀਂ ਪਤਾ, ਮੈਂ ਇਹਨਾਂ ਦਾ ਆਸ਼ੀਰਵਾਦ ਲੈ ਕੇ ਤੁਰਦਾ ਹੁੰਨਾ ਵੀ ਮੈਂ ਇਹ ਕੰਮ ਕਰਨ ਜਾ ਰਿਹਾ, ਮੇਰੇ ਨਾਲ ਕਿਸੇ ਨੇ ਆਣਾ ਆਇਓ, ਨਹੀਂ ਤਾਂ ਮੈਂ ਤਾਂ ਚੱਲਣਾ ਹੀ ਚੱਲਣਾ। ਇਹ ਕਹਿੰਦੇ ਤੂੰ ਇਕੱਲਾ ਕਿਉਂ ਚੱਲੇਗਾ, ਅਸੀਂ ਤੇਰੇ ਨਾਲ ਚੱਲਾਂਗੇ। ਤਾਂ ਇਹਨਾਂ ਨੇ ਮੈਨੂੰ ਉੱਥੇ ਬੜੇ ਥਾਪੜਾ ਦੇ ਕੇ ਅਰਦਾਸ ਕਰਕੇ, ਸਿਰ ਅੱਜ ਸੰਗਰਾਂਦ ਦਾ ਦਿਹਾੜਾ ਹੈ ਤੇ ਅੱਜ ਮੋਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਜਿਹੜਾ ਨਵਾਂ ਮਹੀਨਾ ਜਿਹੜਾ ਚੜਿਆ ਤੇ ਉਸ ਮਹੀਨੇ ਦੇ ਵਿੱਚ ਕੋਈ ਮੋਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਮੋਦੀ ਸਰਕਾਰ, ਅਸੀਂ ਸਾਨੂੰ ਫੌਜੀਆਂ ਨੂੰ ਵੀ ਸੜਕਾਂ ਤੇ ਰੋਲਿਆ, ਕਿਸਾਨਾਂ ਨੂੰ ਵੀ ਸੜਕਾਂ ਤੇ ਰੋਲਿਆ, ਤੇ ਉਹਨਾਂ ਨੂੰ ਜਿਹੜਾ ਹੈ ਕਿਸਾਨਾਂ ਨੂੰ ਜਿਹੜਾ ਜੇ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਨੂੰ ਨਾ ਜਾਣ ਦਿਓ, ਨਾ ਜਾਣ ਦਿਓ, ਤੇ ਤੁਹਾਨੂੰ ਸਾਰਾ ਸਾਰਾ ਦੇਸ਼ ਹੀ ਵੋਟਾਂ ਪਾ ਦੇਗਾ, ਸਾਰਾ ਦੇਸ਼ ਹੀ, ਅਸੀਂ ਵੀ ਵੋਟਾਂ ਪਾ ਦਾਂਗੇ ਜੇ ਚੰਗੇ ਕੰਮ ਕਰਨਗੇ। ਤੇ ਤੇ ਅਸੀਂ ਤਾਂ ਉਹਨਾਂ ਨੂੰ ਇਹੀ ਬੇਨਤੀ ਕਰਦੇ ਆ ਕਿ ਦੇਖੋ ਇਸ ਤਰ੍ਹਾਂ ਦੀਆਂ ਮਤਲਬ ਜਿਹੜੇ ਜਿਹੜੇ ਕੰਮ ਹੋ ਰਹੇ ਨਾ ਹੋਣ, ਨਾ ਕਿਸੇ ਨੇ
ਸਰਕਾਰਾਂ ਨੂੰ ਨੀਤੀਆਂ ਬਦਲਣ ਦੀ ਲੋੜ ਹੈ।
ਹਾਂ, ਨੀਤੀਆਂ ਬਦਲਣ। ਦੇਖੋ ਅਸੀਂ ਬਣਾਇਆ, ਵੋਟਾਂ ਪਾਈਆਂ ਨੇ, ਉਹਨਾਂ ਨੂੰ ਬਣਾਇਆ, ਸਾਰੀ ਪਬਲਿਕ ਨੇ ਬਣਾਇਆ ਨਾ, ਜੇ ਬਣਾਇਆ ਤੇ ਉਹਨਾਂ ਨੂੰ ਫਿਰ ਇਹ ਜਿਹੜਾ ਉਹਨਾਂ ਨੇ ਜਿਹੜਾ ਉਹਨਾਂ ਜ਼ਬਾਨ ਕੀਤੀ ਆ, ਐਮਐਸਪੀ ਮੰਨੇ ਨੇ ਵੀ ਦਵਾਂਗੇ ਤੇ ਦੇਣੀ ਚਾਹੀਦੀ ਆ। ਵੀ ਦਾਸ ਆਪਣੀ ਬੋਲੀ ਨੂੰ ਵਿਸਰਾਮ ਦਿੰਦਾ, ਤੁਹਾਡੇ ਚੈਨਲ ਦਾ ਧੰਨਵਾਦ ਕਰਦਾ, ਸਾਰੇ ਫੌਜੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਆਏ ਨੇ, ਇਹਨਾਂ ਨੇ ਹੀ ਮੈਨੂੰ ਇੱਥੇ ਲਿਆਂਦਾ। ਬਸ ਇੰਨੀਆਂ ਗੱਲਾਂ ਕਹਿੰਦਾ ਦਾਸ ਜੋਗਿੰਦਰ ਸਿੰਘ ਧਾਲੀਵਾਲ ਖੇਮਾ ਦਾ ਇਜਾਜ਼ਤ ਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਦੇਖੋ ਜਿਸ ਢੰਗ ਦੇ ਨਾਲ ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾ ਰਹੇ ਹਾਂ, ਸਾਬਕਾ ਫੌਜੀ ਜਿਹੜੇ ਨੇ ਅੱਜ ਇਸ ਅੰਦੋਲਨ ਦਾ ਹਿੱਸਾ ਬਣਦੇ ਨਜ਼ਰ ਆਏ ਨੇ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਜਿਨ ਲੋਕਾਂ ਨੇ ਸਰਕਾਰਾਂ ਬਣਾਈਆਂ ਨੇ, ਆ ਉਹੀ ਵੋਟਰ ਨੇ ਜਿਹੜੇ ਸਰਕਾਰਾਂ ਬਣਾਉਂਦੇ ਨੇ। ਜਦ ਇਹਨਾਂ ਦੇ ਹੱਕਾਂ ਦੀ ਗੱਲ ਆਉਂਦੀ ਹੈ ਤੇ ਫਿਰ ਸਰਕਾਰਾਂ ਵੀ ਆਪਣੀਆਂ ਗੱਲਾਂ ਤੇ ਕਾਇਮ ਰਹਿਣ। ਔਰ ਜਿਹੜੀਆਂ ਦਿੱਲੀ ਦੇ ਵਿੱਚ ਅੰਦੋਲਨ ਦੌਰਾਨ ਗੱਲਾਂ ਹੋਈਆਂ ਸੀ, ਜਿਹੜੀਆਂ ਮੰਗਾਂ ਤੇ ਸਹਿਮਤੀ ਬਣੀ ਸੀ, ਉਹ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਹੁਣ ਵੇਖਣ ਵਾਲੀ ਗੱਲ ਰਹੇਗੀ, ਇਕੱਠ ਵਧਣੇ ਸ਼ੁਰੂ ਹੋ ਚੁੱਕੇ ਨੇ, ਇਸ ਅੰਦੋਲਨ ਨੂੰ ਇੱਕ ਵਾਰ ਫਿਰ ਤੋਂ ਹੁੰਗਾਰਾ ਮਿਲਣਾ ਸ਼ੁਰੂ ਹੋ ਚੁੱਕਿਆ ਹੈ। ਹੁਣ ਮੋਦੀ ਸਰਕਾਰ ਕਦੋਂ ਕਿਸਾਨਾਂ ਦੀ ਮੰਗਾਂ ਨੂੰ ਲੈ ਕੇ ਸੁਹਿਰਦ ਹੁੰਦੀ ਹੋਈ ਨਜ਼ਰ ਆਉਂਦੀ ਹੈ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਖਨੌਰੀ ਬਾਰਡਰ।